ਪੂਰਵਕ ਸਾਰੀ ਜਾਣਕਾਰੀ ਦੇ ਦਿਓ।
ਸਰ, ਮੇਰਾ ਨਾਮ ਰਜਵੰਤ ਕੌਰ ਹੈ, ਮੈਂ ਕੰਪਿਊਟਰ ਟੀਚਰ ਹਾਂ ਡਿਸਟ੍ਰਿਕਟ ਅੰਮ੍ਰਿਤਸਰ। ਤੇ ਅਸੀਂ ਮਤਲਬ ਜਿਸ ਦਿਨ ਦਾ ਵੀ ਇਹ ਫਲੱਡ ਦਾ ਸਿਸਟਮ ਆਇਆ ਆ, ਮਤਲਬ ਕਾਫੀ ਲੋਕਾਂ ਦੀ ਅਸੀਂ ਪਰੇਸ਼ਾਨੀ ਦੇਖ ਕੇ ਤੇ ਜਿੰਨਾ ਵੀ ਸਾਡਾ ਪਹਿਲਾਂ ਤਾਂ ਅਸੀਂ ਇਹ ਜਿਹੜਾ ਪਰਸਨਲ ਲੈਵਲ ਤੇ ਕਰ ਰਹੇ ਸੀਗੇ ਵੀ ਜਿਵੇਂ ਫੈਮਿਲੀ ਲੈਵਲ ਤੇ ਜਾਂ ਆਪਣੇ ਰਿਲੇਟਿਵਸ ਲੈਵਲ ਤੇ, ਤੇ ਹੁਣ ਅਸੀਂ ਆਪਣੀ ਯੂਨੀਅਨ ਲੈਵਲ ਤੇ ਜਿਹੜਾ ਆ ਉਹ ਸਾਰਿਆਂ ਨੂੰ ਇਸ ਦੀ ਜਿਹੜੀ ਚੇਤਨਾ ਆ ਉਹ ਯੂਨੀਅਨ ਲੈਵਲ ਤੇ ਆਈ ਆ। ਤੇ ਅਸੀਂ ਆਪਣੀ ਇਹ ਸਾਡੀ ਜਿਹੜੀ ਸਟੇਟ ਯੂਨੀਅਨ ਆ ਉਹ ਵੀ ਕਰਦੀ ਪਈ ਆ ਸੰਘਰਸ਼ ਕਮੇਟੀ ਪੰਜਾਬ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਆਏ ਆ। ਤੇ ਸਾਡੀ ਜਿਹੜੀ ਸਟੇਟ ਕਮੇਟੀ ਆ ਉਹ ਸਾਰੀ ਜਗ੍ਹਾ ਮਤਲਬ ਪਸ਼ੂਆਂ ਦਾ ਚਾਰਾ ਜਿਹੜਾ ਆ ਉਹ ਦਿੰਦੀ ਪਈ ਆ। ਕੱਲ ਸਾਡੀਆਂ ਜਿਹੜੀਆਂ ਟਰਾਲੀਆਂ ਸੀਗੀਆਂ ਉਹ ਗੁਰਦਾਸਪੁਰ, ਪਠਾਨਕੋਟ ਉਧਰ ਵਾਲੇ ਏਰੀਏ ਵਿੱਚ ਸਾਰੀਆਂ ਹੀ ਮਤਲਬ ਉਹਨਾਂ ਨੇ ਚਾਰਾ ਜਿਹੜਾ ਉਹ ਸਰਵ ਕੀਤਾ। ਤੇ ਅੱਜ ਉਹ ਗੱਗੋਮਾਲ ਦੋ ਟਰਾਲੀਆਂ ਸਾਡੀਆਂ ਜਿਹੜੀਆਂ ਗੱਗੋਮਾਲ ਵਿਖੇ ਜਾ ਰਹੀਆਂ ਆ, ਮਤਲਬ ਪਹੁੰਚ ਗਈਆਂ ਉੱਥੇ ਵੀ ਉਹਨਾਂ ਨੇ ਪੂਰਾ ਹਾਂ ਪਸ਼ੂਆਂ ਦਾ ਜਿਹੜਾ ਆ ਉਹ ਚਾਰਾ, ਉਹਨਾਂ ਦੀਆਂ ਮੈਡੀਸਨਸ, ਜੋ ਵੀ ਲੋੜੀਂਦੀਆਂ ਉਹਨਾਂ ਵਾਸਤੇ ਚੀਜ਼ਾਂ ਆ ਉਹ ਉਹ ਮੁਹੱਈਆ ਕਰਵਾ ਰਹੇ ਆ। ਅਸੀਂ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਆਪਣੀ ਜ਼ਿਲ੍ਹਾ ਕਮੇਟੀ ਵੱਲੋਂ, ਅੰਮ੍ਰਿਤਸਰ ਜ਼ਿਲ੍ਹਾ ਕਮੇਟੀ ਜਿਹੜੀ ਆ ਉਹਦੇ ਵੱਲੋਂ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ, ਵੀ ਇਹਦੇ ਵਿੱਚ ਅਸੀਂ ਤਰਪਾਲਾਂ, ਸੈਨੀਟਾਈਜ਼ਰ, ਟਾਰਚਾਂ, ਪਲੱਸ ਅਸੀਂ ਥੋੜੇ ਜਿਹੇ ਬੱਚਿਆਂ ਦੇ ਡਾਈਪਰਸ, ਵੂਮਨਸ ਵਾਸਤੇ ਸੈਨੀਟਰੀ ਪੈਡਸ ਤੇ ਕੁਝ ਅਸੀਂ ਹੋਰ ਛੋਟਾ ਮੋਟਾ ਸਮਾਨ, ਖਾਣ ਪੀਣ ਦਾ ਸਮਾਨ ਜਿਹੜਾ ਸੀਗਾ ਉਹ ਅਸੀਂ ਪਿਛਲੇ ਦੋ ਪਿੰਡਾਂ ਵਿੱਚ ਜਿਹੜਾ ਆ ਉਹ ਜਾ ਕੇ ਆਏ ਆ। ਤੇ ਲੋੜੀਂਦੀਆਂ ਚੀਜ਼ਾਂ ਥੋੜੀਆਂ ਜਿਹੀਆਂ ਜਿੰਨਾ ਕੁ ਅਸੀਂ ਐਫਰਟਸ ਕਰ ਸਕਦੇ ਆ ਛੋਟਾ ਮੋਟਾ ਉਹ ਅਸੀਂ ਕਰਕੇ ਆਏ ਆ।
ਤੁਹਾਡੀ ਜਥੇਬੰਦੀ ਆਪਸ ਵਿੱਚ ਕਲੈਕਸ਼ਨ ਕਰ ਰਹੇ ਹੋ ਜਾਂ ਬਾਹਰੋਂ ਵੀ ਕਿਤੇ ਕੋਈ ਹੈਲਪ ਆ ਰਹੀ ਹੈ?
ਨਹੀਂ ਨਹੀਂ ਆਪਣੇ ਕੋਲ
ਹਜੇ ਫਿਲਹਾਲ ਅਸੀਂ ਸਾਡੀ ਆਪਣੇ ਕੋਲੋਂ ਹੀ ਕਰ ਰਹੀ ਆ, ਅਸੀਂ ਆਪਣੇ ਜਿਹੜੇ ਟੀਚਰਸ ਆ ਉਹੀ ਕਰਦੇ ਪਏ ਆ। ਪਰ ਸਾਨੂੰ ਇਹ ਲੱਗਦਾ ਵਾ ਕਿ ਜਿਹੜਾ ਨੈਕਸਟ ਟਾਈਮ ਆਉਣ ਵਾਲਾ ਥੋੜੇ ਦਿਨਾਂ ਬਾਅਦ ਉਹਦੇ ਵਿੱਚ ਸਾਨੂੰ ਜ਼ਿਆਦਾ ਜ਼ਰੂਰਤ ਪੈਣੀ ਹੈ ਕਲੈਕਸ਼ਨ ਦੀ। ਫਿਰ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਯੂਨੀਅਨ ਲੈਵਲ ਤੇ ਤਾਂ ਕਰਾਂਗੇ ਹੀ।
ਅਸੀਂ ਇੱਕ ਨੰਬਰ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਤੁਸੀਂ ਕੰਟੈਕਟ ਕਰਕੇ ਸਾਨੂੰ ਆਪਣੀ ਨੀਡ ਦੇ ਅਨੁਸਾਰ ਦੱਸ ਸਕਦੇ ਜੇ ਕਿ ਕੀ ਲੋੜ ਆ।
ਹਾਂਜੀ,
ਪਰ ਆਪਾਂ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ।
ਫਿਰ ਅਸੀਂ ਕੋਈ ਨਾ ਕੋਈ ਨਹੀਂ ਕਰੋ।
ਬੋਲੋ ਬੋਲੋ ਬੋਲੋ।
ਫਿਰ ਅਸੀਂ ਇਸ ਤਰ੍ਹਾਂ ਕਰਾਂਗੇ ਕਿ ਮਤਲਬ ਅਸੀਂ ਆਪਣੀ ਯੂਨੀਅਨ ਲੈਵਲ ਤੇ ਜਾਂ ਆਪਣੀ ਜਿਹੜੀ ਜ਼ਿਲ੍ਹਾ ਕਮੇਟੀ ਆ ਜਾਂ ਸਟੇਟ ਲੈਵਲ ਆ ਉਹਦੇ ਤੇ ਤਾਂ ਆਪਾਂ ਫੰਡ ਕਲੈਕਟ ਕਰਾਂਗੇ ਹੀ, ਕੁਝ ਅਸੀਂ ਆਪਣਾ ਫੈਮਿਲੀ ਲੈਵਲ ਤੇ ਕਰਾਂਗੇ, ਰਿਲੇਟਿਵਸ ਲੈਵਲ ਤੇ ਕਰਾਂਗੇ, ਕੁਝ ਸਾਨੂੰ ਲੱਗਦਾ ਕਿ ਅਸੀਂ ਐਨ ਜੀ ਓਜ਼ ਨਾਲ ਕੰਟੈਕਟ ਕਰਕੇ ਇੱਕ ਵੱਖਰਾ ਤਰੀਕੇ ਨਾਲ ਉਪਰਾਲਾ ਕਰਾਂਗੇ ਵੀ ਜਿਹਦੇ ਨਾਲ ਜਿਹੜੇ ਹੜ੍ਹ ਪੀੜਤ ਲੋਕ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਾਨ ਨਹੀਂ ਹੈਗਾ, ਬਰਬਾਦ ਹੋ ਗਿਆ, ਕੱਪੜਾ ਲੱਤਾ ਨਹੀਂ ਹੈਗਾ ਜਾਂ ਨੀਡੀ ਚੀਜ਼ਾਂ ਜਿਹੜੀਆਂ ਉਹਨਾਂ ਕੋਲ ਨਹੀਂ ਹੈਗੀਆਂ, ਵੀ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਉਹਨਾਂ ਨੂੰ ਮਤਲਬ ਇੱਕ ਸਰਵੇ ਕਰਕੇ ਜਿਹੜੇ ਬਹੁਤ ਜ਼ਿਆਦਾ ਨੀਡੀ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਲ ਬਿਲਕੁਲ ਹੀ ਨਹੀਂ ਆ, ਘਰ ਢਹਿ ਢੇਰੀ ਹੋ ਗਿਆ, ਭਾਂਡਾ ਛੰਨਾ ਵੀ ਉਹਨਾਂ ਦਾ ਖਤਮ ਹੋ ਗਿਆ, ਕੱਪੜਾ ਲੱਤਾ ਵੀ ਜਿਹੜਾ ਉਹ ਨਹੀਂ ਹੈਗਾ, ਵੀ ਅਸੀਂ ਉਹ ਚੀਜ਼ਾਂ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਲੱਗਦਾ ਕਿ ਜਿਸ ਤਰ੍ਹਾਂ ਤੁਹਾਡੀ ਜਥੇਬੰਦੀ ਅੱਗੇ ਆਈ ਹੈ, ਹੋਰਨਾਂ ਜਥੇਬੰਦੀਆਂ ਨੂੰ ਵੀ ਜਿਹੜਾ ਆ ਸਾਥ ਦੇਣਾ ਚਾਹੀਦਾ ਜਿਹੜੇ ਪੀੜਤ ਨੇ?
ਬਿਲਕੁਲ ਸਰ, ਇਹ ਵੇਖੋ ਮਨੁੱਖਤਾ ਦੀ ਸੇਵਾ ਤਾਂ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਮਨੁੱਖ ਆ ਤੇ ਸਾਨੂੰ ਆਪਣੀ ਜਿਹੜੀ ਕਮਿਊਨਿਟੀ ਆ, ਆਪਣੀ ਜਿਹੜੀ ਹਿਊਮੈਨਿਟੀ ਆ, ਉਹ ਦਿਖਾਉਣੀ ਚਾਹੀਦੀ ਆ, ਕਿਉਂਕਿ ਇਸ ਵੇਲੇ ਜੇ ਅਸੀਂ ਸੇਫ ਬੈਠੇ ਆ ਕਿਸੇ ਵੀ ਏਰੀਏ ਦੇ ਵਿੱਚ ਤੇ ਸਾਡਾ ਇਹ ਫਰਜ਼ ਬਣਦਾ ਕਿ ਜਿਹੜੇ ਪੀੜਤ ਲੋਕ ਆ ਉਹਨਾਂ ਦੇ ਕੋਲ ਜਾ ਕੇ ਤੇ ਆਪਾਂ ਉਹਨਾਂ ਦੀ ਮਦਦ ਜ਼ਰੂਰ ਕਰੀਏ, ਕਿਉਂਕਿ ਇਹ ਸਾਡਾ ਇੱਕ ਇਨਸਾਨ ਹੋਣ ਦੇ ਨਾਤੇ ਹੀ ਫਰਜ਼ ਬਣਦਾ ਹੈ।
ਕੰਪਿਊਟਰ ਅਧਿਆਪਕ, ਅੱਜ ਅਸੀਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਇੱਥੇ ਆਏ ਹਾਂ ਔਰ ਅੱਜ ਇਹ ਪਿੰਡ ਲੱਖੋਵਾਲ ਦੇ ਵਿੱਚ ਅਸੀਂ ਖੜੇ ਹਾਂ ਔਰ ਇੱਥੇ ਅਸੀਂ ਵੇਖਿਆ ਘਰਾਂ ਦੇ ਵਿੱਚ ਅਸੀਂ ਖੁਦ ਜਾ ਕੇ ਦੇਖਿਆ, ਬਹੁਤ ਜ਼ਿਆਦਾ ਘਰਾਂ ਦੇ ਜਿਹੜੇ ਘਰ ਉਹ ਕੱਚੇ ਆ ਔਰ ਉਹਨਾਂ ਦੀਆਂ ਛੱਤਾਂ ਜਿਹੜੀਆਂ ਚੋਰੀਆਂ। ਅਸੀਂ ਉਹਨਾਂ ਨੂੰ ਜਿੰਨੀਆਂ ਕਿ ਅਸੀਂ ਤਰਪਾਲਾਂ ਲੈ ਕੇ ਆਏ ਸਾਂ, ਅਸੀਂ ਉਹ ਤਰਪਾਲਾਂ ਇੱਥੇ ਵੰਡੀਆਂ ਵਾ। ਮੈਂ ਬਾਕੀ ਹੋਰ ਵੀ ਜਿਹੜੀਆਂ ਸੰਸਥਾਵਾਂ ਇਸ ਕੰਮ 'ਚ ਲੱਗੀਆਂ ਹੋਈਆਂ ਵਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਲੱਖੋਵਾਲ ਪਿੰਡ ਵਾ, ਇੱਥੇ ਕਈ ਘਰ ਇਹੋ ਜਿਹੇ ਆ ਜਿਨ੍ਹਾਂ ਤੱਕ ਪਹੁੰਚ ਹੀ ਨਹੀਂ ਹੋ ਰਹੀ। ਔਰ ਮੈਂ ਪ੍ਰਸ਼ਾਸਨ ਨੂੰ ਵੀ ਕਹੂੰਗਾ ਵੀ ਇੱਥੇ ਪਹੁੰਚ ਕਰਕੇ, ਕਿਉਂਕਿ ਜਿੰਨੀਆਂ ਵੀ ਸੰਸਥਾਵਾਂ ਜੇ ਸਾਰੀਆਂ ਰਲ ਕੇ, ਜੋ ਆਪਦਾ ਵੇਖੋ ਪੰਜਾਬ ਤੇ ਆਈ ਆ, ਜੇਕਰ ਸਾਰੀਆਂ ਸੰਸਥਾਵਾਂ ਰਲ ਕੇ ਕੰਮ ਕਰਨਗੀਆਂ ਤਾਂ ਫੇਰ ਹੀ ਇਹਦੇ ਤੋਂ ਸਾਨੂੰ ਛੁਟਕਾਰਾ ਮਿਲਣਾ। ਸੋ ਸਾਰੇ ਜਣੇ ਰਲ ਕੇ ਆਈਏ, ਰਲ ਕੇ ਅਸੀਂ ਹੱਲਾ ਮਾਰੀਏ ਔਰ ਇਹ ਪੰਜਾਬ ਦੇ ਵਿੱਚ ਜਿਹੜੀ ਆਪਦਾ ਆਈ ਆ, ਇਹਦੇ ਵਿੱਚ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ। ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਵੀ ਇਤਨਾ ਹੀ ਜਿਹੜੇ ਪਿੰਡਾਂ ਤੱਕ ਪਹੁੰਚ ਨਹੀਂ ਹੋ ਰਹੀ, ਉੱਥੇ ਪਹੁੰਚ ਕੇ ਤੇ ਜੋ ਵੀ ਤੁਸੀਂ ਆਪਣੇ ਵੱਲੋਂ ਸੇਵਾ ਕਰ ਸਕਦੇ ਹੋ, ਇੱਕ ਯੋਗਦਾਨ ਪਾ ਸਕਦੇ ਹੋ, ਤਾਂ ਉਹ ਯੋਗਦਾਨ ਜ਼ਰੂਰ ਪਾਇਆ ਜਾਵੇ। ਧੰਨਵਾਦ।
ਅਹ ਮੇਰਾ ਨਾਮ ਜੀ ਨਰਿੰਦਰ ਕੁਮਾਰ, ਸਕੂਲ ਮੇਰਾ ਭਿੰਡੀ ਸਾਹਿਬ ਦਾ ਸਕੂਲ ਹੈ ਜੀ ਬਾਰਡਰ ਤੇ। ਮੈਂ ਇਹੋ ਕਹਿਣਾ ਚਾਹੁੰਦਾ ਕਿ ਅੱਜ ਦੇ ਜਿਹੜੇ ਨਾਜ਼ੁਕ ਹਾਲਾਤ ਬਣੇ ਹੋਏ ਪੰਜਾਬ ਦੇ, ਬਹੁਤ ਜ਼ਿਆਦਾ ਜਿਹੜੇ ਹੜ੍ਹ ਪ੍ਰਭਾਵਿਤ ਹੋ ਗਏ ਪਿੰਡ, ਸਕੂਲ ਡੁੱਬ ਚੁੱਕੇ ਨੇ, ਮਤਲਬ ਬਹੁਤ ਜ਼ਿਆਦਾ ਨੁਕਸਾਨ ਇਸ ਟਾਈਮ ਜਿਹੜਾ ਪੰਜਾਬ ਦਾ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੋ ਵੀ ਬਣਦੀ ਸਹਾਇਤਾ ਇਹਨਾਂ ਜਿਹੜੇ ਪਿੰਡਾਂ ਦੀ ਆ ਉਹ ਕੀਤੀ ਜਾਵੇ। ਤੇ ਕੇਂਦਰੀ ਸਰਕਾਰ ਨੂੰ ਵੀ ਆਪਾਂ ਇਹ ਜਿਹੜੀ ਆ ਅਪੀਲ ਕਰਦੇ ਆ ਕਿ ਜੋ ਵੀ ਪਿੰਡਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਮੁਆਵਜ਼ਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਜਾਰੀ ਕੀਤਾ ਜਾਵੇ। ਤੇ ਇੱਕ ਜਿਹੜੇ ਪਿੰਡ ਦੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਨੀਡੀ ਪਰਸਨ ਆ, ਕਾਈਂਡਲੀ ਉਹਨਾਂ ਤੱਕ ਹੀ ਜਿਹੜੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਉਹ ਪਹੁੰਚ ਪਹੁੰਚ ਦਿੱਤੀਆਂ ਜਾਣ, ਕਿਉਂਕਿ ਕਈ ਲੋਕ ਨਜਾਇਜ਼ ਜਿਹੜਾ ਚੁੱਕ ਚੁੱਕ ਕੇ ਅਜਨਾਲੇ ਵਿੱਚ ਵੀ ਕਈ ਲੋਕ ਵੇਚੀ ਜਾ ਰਹੇ ਆ ਜੀ, ਉਹ ਬਹੁਤ ਹੀ ਜਿਹੜੀ ਆ ਮਾੜੀ ਗੱਲ ਆ। ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਸਾਡੀ ਯੂਨੀਅਨ ਜਿਹੜੀ ਆ ਉਹ ਹਮੇਸ਼ਾ ਕੰਪਿਊਟਰ ਟੀਚਰ ਯੂਨੀਅਨ ਜਿਹੜੀ ਆਪਣੀ ਹਮੇਸ਼ਾ ਤੁਹਾਡੇ ਨਾਲ ਜਿਹੜੀ ਖੜੀ ਆ, ਕੋਈ ਵੀ ਪ੍ਰੋਬਲਮ ਆਉਂਦੀ ਆ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇੱਕ ਨੰਬਰ ਵੀ ਆਪਾਂ ਜਾਰੀ ਕਰਕੇ ਜਾਵਾਂਗੇ ਆਪਣਾ, ਜੇ ਕਿਸੇ ਨੂੰ ਕੋਈ ਆਪਣੇ ਅਕੋਰਡਿੰਗ ਕੋਈ ਨੀਡ ਆ ਉਹ ਵੀ ਆਪਾਂ ਜਿਹੜੀ ਆ ਨੰਬਰ ਸਰ ਆਪਣਾ ਸ਼ੇਅਰ ਕਰ ਦਿਓ ਤੁਸੀਂ ਅਮਨ ਸਰ।
ਨੜਿਨਵੇਂ ਇੱਕ ਸੌ ਪੰਜਾਹ।
ਨੜਿਨਵੇਂ, ਤੁਸੀਂ ਬੋਲੋ।
ਨੜਿਨਵੇਂ ਇੱਕ ਸੌ ਪੰਜਾਹ ਇਕਹੱਤਰ ਛੇ ਸੌ ਦੋ ਦੋ ਸੌ ਛੇ, ਇਕਹੱਤਰ ਦੋ ਸੌ ਛੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣੀ ਜਿਹੜੀ, ਹਾਂਜੀ ਬੋਲੋ ਨੰਬਰ ਮੇਰਾ ਉਹ ਲਿਖ ਲਓ, ਅਠਾਸੀ ਸੱਤ ਸੌ ਵੀਹ ਜ਼ੀਰੋ ਛਿਹੱਤਰ ਅਠੱਤਰ। ਇੱਕ ਇਹ ਨੰਬਰ ਨੋਟ ਕਰ ਸਕਦੇ। ਜਦੋਂ ਤੁਹਾਨੂੰ ਕੋਈ ਵੀ ਮੁਸ਼ਕਲ ਆਉਂਦੀ, ਤੁਸੀਂ ਕਾਈਂਡਲੀ ਸਾਨੂੰ ਕਾਲ ਕਰਕੇ ਆਪਣੀ ਜੋ ਵੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਾਨੂੰ ਦੱਸ ਸਕਦੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿਹੜੀ ਚੀਜ਼ ਦੀ ਇੱਥੇ ਜ਼ਰੂਰਤ ਆ, ਤੇ ਅਸੀਂ ਉਹ ਅਗਲੀ ਵਾਰੀ ਜਦੋਂ ਵੀ ਆਪਾਂ ਇੱਥੇ ਆਈਏ ਤੁਹਾਡੇ ਕੋਲ ਪਹੁੰਚਾਇਆ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.